ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। Kabaddi ਮਾਲਵਾ 31 ਪੇਜ ਤੇ ਤੁਹਾਡਾ ਸਵਾਗਤ ਹੈਗਾ। ਅੱਜ ਦੋਸਤੋ ਆਪਾਂ ਬਲੌਗ ਬਣਾਉਣ ਜਾ ਰਹੇ ਹਾਂ ਪਿੰਡ ਅਹਿਮਦਪੁਰ, ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ ਦਾ। ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾਵਾਂਗੇ ਟੌਪ ਟੌਪ ਦੇ ਪਲੇਅਰ ਜਿਹੜੇ ਕਿ ਅਹਿਮਦਪੁਰ ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ ਤੇ ਪਹੁੰਚੇ ਨੇ। ਸਾਡੇ ਨਾਲ ਜੁੜੇ ਰਹੋ ਐਂਡ ਤੱਕ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਪਹੁੰਚੇ ਹਾਂ ਬਾਬੇ ਕਿਸ਼ੋਰ ਦਾਸ ਦੀ ਯਾਦਗਾਰੀ ਗੇਟ ਦੇ ਉੱਪਰ, ਪਿੰਡ ਅਹਿਮਦਪੁਰ। ਟੌਪ ਦੇ ਪਲੇਅਰ ਪੁੱਜੇ ਨੇ ਬਾਈ ਅਹਿਮਦਪੁਰ ਦੇ ਕਬੱਡੀ ਕੱਪ ਤੇ। ਬਰਿਆਂ ਵਾਲਾ ਗੁਰਪ੍ਰੀਤ, ਗੱਗੀ ਚੱਕ ਦੇ ਸ਼ਰਾਜ ਵਾਲਾ, ਜਾਂਗਪੁਰੀਆ ਵਿੱਕੀ ਆ, ਭੋਲਾ ਜਲਾਣੀ ਬੈਠਾ ਬਾਈ।
ਗੋਪੀ ਦੇ ਵਿੱਚ ਰਾਜੇ ਪਿੰਡ ਨੇ ਲੱਗੀ ਕੱਟੀ ਲੜਾਈ ਨੂੰ ਰੇਡਾਂ ਪਾ ਕੇ ਆਇਆ ਮਲੇਸ਼ੀਆ ਦੇ ਕੋਲਾਂ ਦੇ ਵਿੱਚ, ਉਸੇ ਇਲਾਕੇ ਦਾ ਕਾਪੇ ਵਾਸਤੇ
ਕੈਮਰਾ ਲਾਈ ਜਾਂਦਾ ਹੈ। ਹਾਂ, ਉਹਨਾਂ ਨੂੰ ਭੇਜ ਬਾਹਰ ਵਿਦੇਸ਼ਾਂ 'ਚ।
ਹਾਂਜੀ, ਐਂ ਕਰੋ, ਮੈਂ ਬੇਨਤੀ ਕਰਦਾਗਾ, ਮੋੜਕ ਦੀ ਟੀਮ ਦੇ ਅੱਗੋਂ ਕੇ ਪਹਿਲੇ ਸੈਮੀ ਦੀ ਗਰਾਊਂਡ 'ਚ ਆ ਜਾਓ ਤੇ ਉਹਦੇ ਨਾਲ ਦੀ ਨਾਲ ਪ੍ਰੀ
ਓਏ ਕੀ ਹਾਲ ਚਾਲ ਐ? ਸਿਰਾ ਸਿਰਾ ਹੋਇਆ ਪਿਆ ਹੈ। ਉਧਰ ਕੈਨੇਡਾ ਦੇ ਭਰਾ ਹਰ ਸਾਲ ਵੱਡਾ ਮਾਣ ਕਰਦੇ ਆ, ਸਾਡੇ ਸੱਤੇ ਹੁਣੀ ਪੁੱਜੇ ਆ ਤੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ, ਵੱਡੇ ਮਾਣ ਦਿੱਤੇ ਹੈ। ਅਗਲੇ ਪਾਸੇ ਮੋਟਾ ਲੁੱਟਰ ਬੋਹੇ ਵਾਲਾ ਭਾਣਾ ਹੈ ਕਿ ਭੇਜ ਕਿੱਤੇ ਦੀ ਚੜਾਤਾ ਸ਼ਹਿਰੀ ਕੋਟਲੇ ਕਰਾ ਲੱਭੇਗਾ ਸਲੂਟਾਂ ਵਾਲੀ ਤੋਪ, ਖੈਰ ਸੁੱਖ ਦੇ ਸੰਕੇਤ ਨਹੀਂ ਜਾਪਦੇ ਲੱਗੇ ਹਿੱਟ ਹੋਣ ਨਹੀਂ ਬਾਖੋਲ ਕੇ ਤੀਵੀਂ ਜਾਤ ਨੂੰ ਸ਼ਰਮ ਤੋਂ ਤੰਗਦੀ ਆਂਦਾ ਕੁੱਤੇ ਆ ਮੈਨੂੰ ਕਿਤੇ ਪੀਜੇ।
ਵੱਡੀ ਟੀਮ ਵਾਲੇ ਕੇਸਰ ਕੋਲੇ ਆਹ ਮੁੰਡੇ ਦਾ ਛੋਟਾ ਜਿਹਾ ਪਿੰਡ ਆ, ਇਹ ਆ ਭੋਲਾ ਕਹਿੰਦੇ ਜਲਾਣੀ ਦੀ ਧਰਤੀ ਦਾ, ਇੱਕ ਕਹਿੰਦੇ ਸੇਵਕਾ ਜਿਹੜਾ ਯੂਰਪ ਖੇਡਿਆ, ਝਾੜੋ ਪਿੰਡ ਆ। ਆਹ ਕਹਿੰਦੇ ਕਬੱਡੀ ਪੈਂਦੀ ਆ ਤੇ ਨੰਬਰ ਕਹਿੰਦੇ ਟੌਪ ਦਾ।
ਕਬੱਡੀ ਕੱਪ ਦਾ ਕਹਿੰਦੇ ਨੁਕਰੇ ਨਸ਼ੇ ਦਾ ਜੇਤੂ ਹੈ।
ਇਹਨੇ ਸੱਤ ਮੋਟਰਸਾਈਕਲ ਜਿੱਤਿਆ ਬਈ। ਅਗਲਾ ਮੈਚ ਬੋਲੋ ਗੁਰਜੰਟ ਬਈ ਕਿਹਦਾ? ਗੁਰਜੰਟ ਬਈ, ਅਗਲਾ ਮੈਚ ਬੋਲੋ ਕਿਹਦਾ? ਲਿਸਟ ਪੂਰੀ ਕਰਦੇ ਤਾਈਆਂ ਭਾਜੀ ਆਪਾਂ। ਇਹ ਲਾਸਟ ਮੈਚ ਹੈ ਔਰ ਕਬੱਡੀ ਕਬੱਡੀ ਕਰਦਾ ਹੋਇਆ ਗੁਰਪ੍ਰੀਤ ਬਰਿਆਂ ਵਾਲਾ। ਨੌਵੇਂ ਪਾਤਸ਼ਾਹੀਆਂ ਨੇ ਕਹਿੰਦੇ ਚਰਨ ਪਾਇਆ ਬਰਿਆਂ ਦੇ ਵਿੱਚ ਚਾਰ।
ਪਹਿਲੀ ਕਬੱਡੀ ਪਾ ਰਿਹਾ ਇੱਕ ਕਨੀ ਦੇ ਰਣਜੀਤ ਬਛਵਾਣੀਆ, ਨਾਲ ਕਹਿੰਦੇ ਰਵਿੰਦਰ ਸੇਖੋਆ, ਨਾਲ ਕਹਿੰਦੇ ਚਰਚੇ ਆ ਖੁਸ਼ੀ ਪਛਵਾਣੇ ਦੇ। ਇਧਰ ਕਹਿੰਦੇ ਪ੍ਰੀਤ ਵਰਗਿਆਂ ਦਾ ਜ਼ਿਕਰ ਹੁੰਦਾ। ਇਹ ਆ ਕਹਿੰਦੇ
ਬੱਛੋਆਣੇ ਪਿੰਡ ਦਾ ਕਹਿੰਦੇ ਹਰਵਿੰਦਰ ਲਾ ਕੇ ਜੱਫਾ, ਆਹ ਗੱਲ ਵੱਖਰੀ ਬਣਾਊਗਾ ਹਰਵਿੰਦਰ ਸੇਖੋਂ। ਆਹ ਬੱਛੋਆਣੇ ਪਿੰਡ ਦਾ ਪ੍ਰਦੀਪ ਤੂਫਾਨ ਦਾ ਰਿਸ਼ਤੇਦਾਰ ਸਿਰਾ ਕਰਾ ਗਿਆ ਤੇ ਤੋੜਾ ਵਾਲੀਆ ਲਵੀ ਮੇਰੇ Kabaddi ਪਾਉਣ ਦੇ ਲਈ ਆ ਗਿਆ।
ਤੋੜਾ ਵਾਲੀਆ ਲਵਪ੍ਰੀਤ ਸਿੰਘ ਲਵੀ ਖੇਡਿਆ ਮਲੇਸ਼ੀਆ ਦੀ ਧਰਤੀ ਤੇ। ਉਧਰ ਕਹਿੰਦੇ ਰੱਲੀ ਵਾਲੇ ਦੀਪ ਵਰਗੇ ਖੜੇ ਆ ਮੇਰੇ ਵੀਰੋ। ਐਨ ਚੱਕਰੀ ਸ਼ੇਰ ਦਾ ਜਗਸੀਰ ਸੀਰਾ ਪਹਿਲਾ ਖਿਡਾਰੀ ਹੈ 2018 ਦੇ ਵਿੱਚ ਧੂਰੇ ਦੇ Kabaddi ਕੱਪ ਤੋਂ ਗੱਡੀ ਜਿੱਤੀ, ਇੱਕ ਲੱਖੇ ਢੰਡੋਈ ਨੇ ਜਿੱਤੀ। ਆਹ ਕਹਿੰਦੇ ਟੱਕਰ ਵੇਖਣ ਵਾਲੀ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਲਓ Kabaddi Kabaddi Kabaddi, ਪੁਆਇੰਟ ਧਾਵੀ ਦਾ ਹੈ। ਆਹ ਮੁੰਡੇ ਦੇ ਵੀ ਐਕਸ਼ਨ ਬੜੇ ਤਕੜੇ ਹੈ। 19 ਸਾਲ ਦੀ ਉਮਰ ਹੈ, ਜਦੋਂ ਹੰਧਾਂ ਦੇ ਕੋਲੇ ਆ ਕੇ ਐਕਸ਼ਨ ਕਰਦਾ ਹੈ ਤਾਂ ਦਰੋਗੇ ਬਾਈ ਦੁਨੀਆ ਬਾਹਲੀ ਫੈਨ ਇਸ ਮੁੰਡੇ ਦੀ। ਲਓ ਵੱਧ ਕੇ Kabaddi ਪਾ ਦਿੱਤੀ ਹੈ, ਪਹਿਲਵਾਨ ਹੈ, ਛੋਟੀ ਉਮਰ ਹੈ। ਦੂਸਰੇ ਪਾਸੇ ਕਹਿੰਦੇ ਆਹ ਨੌਜਵਾਨ ਯੂਰਪ ਵੀ ਖੇਡਿਆ, ਮਲੇਸ਼ੀਆ ਵੀ ਖੇਡਿਆ। ਇਹ ਆ ਖੁਸ਼ੀ ਮਿੱਠੂ ਸਿੰਘ ਢੀਂਡਸੇ ਦਾ ਪੁੱਤਰ, ਵੱਧ ਕੇ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਟੱਕਰ Kabaddi ਸ਼ੇਰਾਂ ਦੀ, ਖੜ ਕੇ ਵੇਖੇ ਕੁੱਲ ਜਵਾਨਾ ਤਾਂ ਪਊਗੇ ਜਿੱਤਣਗੇ।
ਏ Kabaddi ਪੱਛੋਂ ਵਾਲਾ। ਆਓ ਜਿਨ੍ਹਾਂ ਦੇ ਡੌਲਿਆਂ ਗੁੱਟਾਂ ਪੱਟਾਂ ਦੇ ਵਿੱਚ ਜਾਨਾਂ ਨੇ ਲੇਲਾਂ 'ਚ ਮੋਟਰਸਾਈਕਲ ਜਿੱਤਿਆ, ਕਦੇ ਇਲੈਕਟ੍ਰਿਕ ਸਕੂਟਰੀਆਂ ਜਿੱਤਾ, ਇਹਦਾ ਸਨਮਾਨ ਕਹਿੰਦੇ ਅੱਜ 11,000 ਦੇ ਨਾਲ ਹੋਇਆ। ਇਹ ਆ ਕਹਿੰਦੇ ਸਰਦਾਰ ਭਰਪੂਰ ਸਿੰਘ ਭੂਰੇ ਦਾ ਪੁੱਤਰ, ਆਹ ਕਹਿੰਦੇ ਲਾਡੀ ਚੀਮਿਆਂ ਵਾਲਾ Kabaddi ਪਾ ਰਿਹਾ। ਦੂਜੇ ਪਾਸੇ ਰੱਲੀ ਵਾਲਾ ਜਗਦੀਪ ਆ, ਪਰ ਨੰਬਰ ਕਹਿੰਦੇ ਲਾਡੀ ਦਾ। ਅਗਲੀ Kabaddi ਪਾਉਣ ਲਈ ਕਹਿੰਦੇ ਦਵਿੰਦਰ ਬਹਾਦਰਪੁਰ ਦੀ ਧਰਤੀ ਦਾ ਮੁੰਡਾ ਕਹਿੰਦੇ ਗੁੰਦਿਆ ਪਿਆ, ਇਹਦੇ ਵੀ ਵੱਡੇ ਪੱਧਰ ਦੇ ਉੱਪਰ ਚਰਚੇ ਹੁੰਦੇ ਆ। ਇਹ ਆ ਗੁਰਵਿੰਦਰ ਕਹਿੰਦੇ ਬਹਾਦਰਪੁਰ ਦੀ ਧਰਤੀ ਦਾ Kabaddi Kabaddi ਕਰਦਾ ਹੋਇਆ। ਅਗਲੇ ਮੈਚ ਦੀਆਂ ਟੀਮਾਂ ਵੀ ਗਰਾਊਂਡ ਦੇ ਲਾਗੇ ਆ ਜਾਣ। ਇੱਕ ਕਹਿੰਦੇ ਰਣਜੀਤ ਬੱਛੋਆਣੀਆਂ ਨਾਲ ਖੁਸ਼ੀ ਆ ਤੇ ਮੱਖਣ ਦੀ ਵੀ ਪੁੱਜੇ ਹੋਇਆ ਬੂਹਾ ਵਾਲੇ, ਜਿਨ੍ਹਾਂ ਦੀ ਬਦੌਲਤ ਮੁੰਡੇ ਇੱਥੇ ਤੱਕ ਆਏ ਆ। ਆਹ ਜ਼ਿਕਰ ਵੱਡੇ ਪੱਧਰ ਦੇ ਉੱਪਰ ਹੁੰਦਾ। ਲਓ ਦਵਿੰਦਰ ਤੇ ਰਣਜੀਤ, ਰਣਜੀਤ ਤੇ ਦਵਿੰਦਰ, ਇਹ ਆ ਬੱਛੋਆਣੀਆਂ ਰਣਜੀਤ। ਆਓ ਸਾਹਮਣੇ ਨੰਬਰ ਸਿਰੇ ਦਾ ਮੇਵਿਆ ਲਵੀ ਆ ਗਿਆ।
ਇਹ ਹੈ ਤੋੜਾ ਵਾਲੀਆ ਮੇਰੇ ਵੀਰੋ, ਤੋੜਾ ਵਾਲੀਆ। ਉਹ ਹਾਕਮ ਵਾਲੀਏ ਜੱਗੂ ਦੇ ਕਿਹੜੇ ਕਿਹੜੇ ਫਾਈਨਲ ਬਸ ਪਹੁੰਚਣ ਵਾਲਾ ਹੈ, ਥੋੜਾ ਸਬਰ ਕਰ ਲਓ, ਪਹੁੰਚਣ ਵਾਲਾ ਲਾਸਟ ਮੈਚ ਆ ਉਹਨਾਂ ਦਾ ਕਾਲੋਕਾਂ ਦੇ ਨਾਲ। ਭਾਈ ਆ ਜਾਓ ਢਾਈ ਦੇ ਉੱਤੇ ਕੇ ਖੀਵਾ ਤੇ ਮੂਲਕ। ਲਓ ਲੱਭੂ, ਲੱਭੂ ਤੇ ਸਤਨਾਮ ਦੀ ਟੱਕਰ ਹੈ। ਮੇਲਾ ਬਾਬੇ ਕਿਸ਼ੋਰ ਦਾ ਚੱਲਦਾ ਹੈ, ਚਾਜਾ ਚੜਦਾ ਚਾਜਾ ਚੜਦਾ ਹੈ। Kabaddi ਪਾ ਕੇ ਲੱਭੂ ਕਹਿੰਦੇ ਹਵਾ ਨੂੰ ਗੰਢਾ ਦੇ ਗਿਆ ਹੈ। ਆਹ ਮੁੰਡੇ ਦਾ ਬਹਾਦਰਪੁਰ ਪਿੰਡ ਹੈ, ਜੱਗਾ ਨਾਮ ਹੈ ਮੇਰੇ ਵੀਰੋ। ਰਣਜੀਤ ਪਸ਼ੂਆਣੇ ਵਾਲਾ ਕਰਦਾ ਦੋ ਹੱਥ ਹੁੰਦੀ ਹੈ, ਬੱਲੇ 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 ਬੱਲੇ, ਕਿਆ
ਆਓ ਜੀ ਵਾਹ ਵੇ ਕੀ ਬਾਤ ਹੈ, ਕੀ ਬਾਤ ਹੈ ਵੇ ਜੱਟਾ, ਕੀ ਬਾਤ ਹੈ।
ਕੀ ਬਾਤ ਹੈ,
ਨਿੰਦੀ ਸੇਖੋਂ ਨੇ ਕਹਿੰਦੇ ਇਕੱਠੇ ਕੀਤੇ ਆ, ਬੱਛੋਆਣੀਏ ਮੇਲਾ ਜਿੱਤਣ ਨੂੰ ਫਿਰਦੇ ਆ। ਕਦੇ ਸੇਬੀ ਬੱਛੋਆਣੀਆਂ ਟੀਮਾਂ ਬਣਾਉਂਦਾ, ਅੱਜ ਕਹਿੰਦੇ ਸੇਬੀ ਨੇ ਵੀ ਟੀਮ ਇਕੱਠੇ ਵਾਲੀ ਤਾਰੀ ਆ, ਪਰ ਲਾਡੀ ਨੰਬਰ ਜੋੜ ਗਿਆ। ਅਸੀਂ ਮੇਰੇ 1000 ਰੁਪਇਆ ਤੇਰੇ ਲਈ ਉਧਰ ਭਰਾਵਾਂ ਨੇ ਕਹਿੰਦੇ ਪੈਦਾ ਕੀਤਾ। ਲਓ ਦਵਿੰਦਰ ਦੀ Kabaddi ਪੈ ਰਹੀ ਆ।
ਮੱਖਣ ਡੀਪੀ ਜੀ, ਉਹਨਾਂ ਦੇ ਸਟੂਡੈਂਟ ਨੇ ਸਾਰੇ ਬੱਛੋਆਣੇ ਵਾਲੇ, ਇਹ ਲੈਕਚਰਰ ਨੇ, ਵਰਲਡ ਕੱਪ ਦੇ ਵਿੱਚ ਵੀ ਰੈਫਰੀ ਦੀਆਂ ਸੇਵਾਵਾਂ ਦਿੱਤੀਆਂ ਹੈ। ਮੱਖਣ ਜੀ ਮੇਰੇ ਕੋਲੇ 1000 ਰੁਪਇਆ ਪੁੱਜਦਾ ਕਰਕੇ ਗਏ ਹੈ। ਹਰਦੀਪ ਪੂਨੀਆ ਬਾਈ ਗਰੇਵੇ ਹੋਣਾਂ ਵੱਲੋਂ, ਮੰਡ ਹੋਣਾਂ ਵੱਲੋਂ ਮਾਣ ਕੀਤਾ ਗਿਆ ਹੈ। ਪਹਿਲਾਂ ਵੀ 3100 ਰੁਪਇਆ ਭੇਜਿਆ ਹੈ। ਮੈਂ ਧੰਨਵਾਦ ਕਰਦਾ ਵੀਰਾਂ ਦਾ। ਪਰ ਇਧਰ ਵੇਖੋ, ਟੱਕਰ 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 ਵੇਖਣ ਵਾਲੀ ਹੈ। ਉਹ ਬਾਬੇ ਦਾ ਮੇਲਾ ਕਿਵੇਂ ਚੱਲਦਾ, ਲਲਕਾਰਾ ਮਾਰ ਕੇ ਦੱਸੋ। ਬਾਬੇ ਦਾ ਮੇਲਾ ਹੈ। ਇਹ ਪ੍ਰੀਤ ਪਰ ਦਵਿੰਦਰ ਹੈ, ਦਵਿੰਦਰ।
ਆਓ ਬਾਬੇ ਦਾ ਮੇਲਾ, ਦਵਿੰਦਰ ਪ੍ਰੀਤ ਬੱਛੋਆਣੀਆਂ ਜਿੰਨੇ ਜੱਫੇ ਲਾਵੇਗਾ ਗੱਗੀ ਵੱਲੋਂ ਵੱਡੇ ਸਨਮਾਨ ਹੋਣਗੇ, ਪਰ ਪ੍ਰੀਤ ਨੇ ਟਰਾਈ ਕੀਤੀ ਆ। ਲਵੀ ਆ ਟੋਲਾ ਵਾਲੀਆ, ਜਿੱਥੋਂ ਦਾ ਕਹਿੰਦੇ ਮਹਿਤਿਆਨ ਪਹਿਲਵਾਨ, ਆਹ ਤਗੜਾ ਪਹਿਲਵਾਨ ਹੋਇਆ, ਟੋਲਾ ਵਾਲਾ ਪਿੰਡ ਹੈ। ਲਓ ਕਹਿੰਦੇ ਲਵੀ ਦੀ Kabaddi ਪੈ ਰਹੀ ਆ। ਇਹ ਜਗਦੀਪ ਆ ਰੱਲੀ ਵਾਲਾ। ਆਓ ਕਹਿੰਦੇ ਮੈਚ ਸਮਾਪਤ ਹੈ, ਜਿੱਤ ਗਈ ਟੀਮ ਬੱਛੋਆਣੇ ਪਿੰਡ ਦੇ। ਆਓ ਜੀ ਅਗਲੇ ਮੈਚ ਦੀਆਂ ਟੀਮਾਂ।